ਕਾਂਗਰਸ ਪਾਰਟੀ ਨੇ ਇਹ ਪ੍ਰੋਟੈਸਟ ਰੱਖਿਆ ਹੈ ਪੂਰੇ ਦੇਸ਼ ਦੇ ਵਿੱਚ ਅਸੀਂ ਛੜਕ ਤੋਂ ਸੰਸਦ ਤੱਕ ਇਹ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਕੇਂਦਰ ਦੀ ਸਰਕਾਰ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ અપਮਾਨ ਕਰ ਰਹੀ ਹੈ ਔਰ ਉਸ અપਮਾਨ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੱਲ ਨੂੰ ਤੁਸੀਂ ਕਹੋਗੇ ਕਿ ਮਹਾਤਮਾ ਗਾਂਧੀ ਦੇ ਨਾਂ ਦੇ ਉੱਪਰ ਤੁਸੀਂ ਗੋੜਸੇ ਦਾ ਨਾਂ ਰੱਖਣਾ ਚਾਹੁੰਦੇ ਹੋ ਇਸ ਸਕੀਮ ਦਾ ਨਾਂ ਕੱਲੋਂ ਕਹੋਗੇ ਨੋਟਾਂ ਦੇ ਉੱਪਰ ਬਈ ਇਹ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਫੋਟੋ ਹਟਾ ਕੇ ਉੱਥੇ ਕੀ ਨਰਿੰਦਰ ਮੋਦੀ ਦੀ ਫੋਟੋ ਲਾਣਾ ਚਾਹੁੰਦੇ ਹੋ ਲੇਕਿਨ ਦੇਸ਼ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ ਕਿਉਂਕਿ ਇਹ ਸਕੀਮ ਨੂੰ ਫੇਲ ਕਰਨਾ ਚਾਹੁੰਦੇ ਹਨ ਜਿਸ ਤਰੀਕੇ ਦੇ ਨਾਲ ਬਈ ਸਕਾਲਰਸ਼ਿਪ ਦੀ ਸਕੀਮ ਸੀ ਗਰੀਬਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਮਿਲਦੀ ਸੀ ਤੇ 90% ਦੀ ਕੇਂਦਰ ਸਰਕਾਰ ਪੈਸਾ ਪਾਉਂਦੀ ਸੀ 10% ਸਟੇਟ ਦਾ ਸ਼ੇਅਰ ਸੀ ਇਹਨਾਂ ਨੇ ਆਉਂਦਿਆਂ ਹੀ ਬੀਜੇਪੀ ਦੀ ਸਰਕਾਰ ਨੇ ਉਹ ਸਕੀਮ ਨੂੰ ਫੇਲ ਕਰਨ ਵਾਸਤੇ ਇਹ ਕਿਹਾ ਕਿ 40% ਪੈਸਾ ਬਈ ਸਟੇਟਾਂ ਦੇਣ ਸਟੇਟਾਂ ਪੈਸਾ ਨਹੀਂ ਦੇ ਰਹੇ ਗਰੀਬਾਂ ਦੇ ਬੱਚੇ ਕਰੋੜਾਂ ਬੱਚੇ ਅੱਜ ਕਾਲਜਾਂ ਚੋਂ ਸਕੂਲਾਂ ਚੋਂ ਡ੍ਰੌਪ ਆਊਟ ਹੋ ਗਏ ਇਹ ਸਕੀਮ 100% ਸਕੀਮ ਕੇਂਦਰ ਸਰਕਾਰ ਪੈਸਾ ਦਿੰਦੀ ਹੈ ਔਰ ਇਸ ਸਕੀਮ ਨੂੰ ਫੇਲ ਕਰਨ ਵਾਸਤੇ ਇਹਨਾਂ ਨੇ ਕੇਂਦਰ ਨੇ ਕਹਿਤਾ ਕਿ 40% ਸ਼ੇਅਰ ਸਟੇਟ ਗਵਰਨਮੈਂਟ ਪਾਏ ਨਾ ਸਟੇਟ ਨੂੰ ਸ਼ੇਅਰ ਪਾਉਣਾ ਹੈ ਤੇ ਨਾ ਸਕੀਮ ਨੇ ਚੱਲਣਾ ਇੱਕ ਮਹਾਤਮਾ ગાંધી ਵਿਰੋਧੀ ਹੈ ਮਜ਼ਦੂਰ ਵਿਰੋਧੀ ਹੈ ਅਸੀਂ ਮਜ਼ਦੂਰਾਂ ਦੇ ਹਾਕਮਾਂ ਦੇ ਵਿੱਚ ਕਾਂਗਰਸ ਪਾਰਟੀ ਖੜੀ ਹੈ ਔਰ ਅਸੀਂ ਇਹ ਪ੍ਰੋਟੈਸਟ ਕਰਦੇ ਰਾਂਗੇ ਔਰ ਇਹਨਾਂ ਦੇ ਖਿਲਾਫ ਪਿੱਟ ਸਿਆਪਾ ਜਿਹੜਾ ਹੈ ਉਹ ਪੂਰੇ ਦੇਸ਼ ਚ ਹੋਏਗਾ